ਤੇ ਮਾਹੌਲ ਨਾ ਥੋੜਾ ਜਿਹਾ ਖਰਾਬ ਆ।
ਅੱਛਾ।
ਤੇ ਹੋ ਸਕਦਾ ਵੀ ਸਾਡੀਆਂ ਡਿਊਟੀਆਂ ਅੱਗੇ ਫਾਰਵਰਡ ਲੱਗਣ।
ਅੱਛਾ।
ਤੇ ਜੇ ਡਿਊਟੀ ਅੱਗੇ ਲੱਗੀ ਤੇ ਫਿਰ ਤੁਹਾਡਾ ਥੋੜਾ ਜਿਹਾ ਜੇ ਮੁਸ਼ਕਲ ਹੋ ਜਾਣਾ ਵਾ ਸੱਦਣ ਦਾ।
ਚਲੋ ਕੋਈ ਗੱਲ ਨਹੀਂ, ਉੱਦਾਂ ਹੈਗਾ ਤੇ ਇੱਥੇ ਸਭ ਕੁਝ ਸੇਫ ਹੀ ਆ ਨਾ।
ਨਹੀਂ, ਅਸੀਂ ਵੀ ਇਹਨਾਂ ਹਾਲਾਤਾਂ ਵਿੱਚੋਂ ਨਿਕਲੇ ਆ, ਸਾਰਾ ਘਰ ਦਾ ਕੰਮ ਧੰਦਾ ਕਰੀਦਾ ਸੀ। ਤੂੰ ਤਾਂ ਮੈਨੂੰ ਲੱਗਦਾ ਉਦਾਂ ਹੀ ਸਾਡਾ ਹਰਾਮ ਹੋਈ। ਵਿਹਲੀਆਂ ਬਹਿ ਕੇ ਨਾ ਖਾਣ ਚ ਨੂੰ ਆਦਤ ਪੈ ਗਈ ਆ, ਤੇ ਜੇ ਐਡਾ ਵਿਹਲੀ ਬਹਿ ਖਾਣਾ ਨਾ, ਜਾਂ ਤੇ ਭਰਜਾਈ ਕੋ ਬਹਿ ਕੇ ਖਾ ਜਾ ਕੇ।
ਮੰਮੀ ਜੀ, ਮੈਂ ਸੋਚਣ ਡਈ ਮਾਸੀ ਆਏ ਆ, ਕੁਝ ਅੱਜ ਵਧੀਆ ਚੀਜ਼ ਬਣਾ ਲਈਏ, ਪਨੀਰ ਨਾ ਬਣਾ ਲਈਏ।
ਚੱਲ ਵੇਖ ਲਓ, ਪਨੀਰ ਹੀ ਬਣਾ ਲਓ ਬਣਾਉਣਾ ਤੇ।
ਮਾਸੀ ਕਿਹੜਾ ਰੋਜ਼ ਰੋਜ਼ ਤੁਰੇ ਰਹਿੰਦੇ ਆ, ਕਦੇ ਕਦਾਈ ਤੇ ਆਉਂਦੇ ਚੱਲ ਵਿਚਾਰੇ।
ਚੱਲ ਜੋ ਤੁਹਾਡਾ ਜੀ ਕਰਦਾ ਨਾ ਉਹੋ ਹੀ ਬਣਾ ਲਓ।
ਚਲੋ
ਦੁੱਧ ਹੈਗਾ ਵਾ, ਪਨੀਰ ਬਣਾ ਲਓ।
ਠੀਕ ਹੈ ਮੰਮੀ ਜੀ, ਹੋਰ ਵੀ ਨਾਲ ਵੇਖ ਲੈਣੀ, ਸੇਵੀਆਂ ਬਣਾ ਲੈਣੀ ਨਾਲ।
ਚੱਲ ਪੁੱਤ, ਜੋ ਤੇਰਾ ਜੀ ਕਰਦਾ ਨਾ ਉਹੋ ਹੀ ਬਣਾ ਲਾ।
ਚਲੋ ਠੀਕ ਹੈ ਮੰਮੀ ਜੀ।
ਇਹਦੀ ਤੇ ਨਾ ਮਾਸੀ ਨਾਲ ਜ਼ਿਆਦਾ ਨੇੜਤਾ ਵੱਧਦੀ ਜਾਣ ਡਈ ਆ। ਕਿੱਦਾਂ ਮਾਸੀ ਮਹਾਂ ਆਈ ਆ, ਮਹਾਂ ਆਈ ਆ, ਮਹਾਂ ਕੀ ਆਈ ਆ, ਤੀਜੇ ਦਿਨ ਤੇ ਤੁਰੀ ਰਹਿੰਦੀ ਝੋਲਾ ਚੁੱਕ ਕੇ। ਇਹਨੇ ਨਾ ਆਪਣੇ ਬੱਚਿਆਂ ਵੱਲ ਤੇ ਵੇਖਣਾ ਨਹੀਂਗਾ, ਮੇਰੇ ਘਰ ਦਾ ਸਵਾਦ ਲੈਣ ਡਈ ਆ। ਜਿਉਂ ਜੋ ਬੰਦਾ ਵਿਆਹ ਹੋਇਆ ਵਾ, ਤਿੰਨ ਕੁ ਦਿਨ ਹੁੰਦੇ ਆ ਤੇ ਆ ਜਾਂਦੀ ਆ, ਫਿਰ ਆਉਂਦੀ ਵੀ ਇਕੱਲੀ ਆ। ਭਾਜੀ ਨੂੰ ਨਾਲ ਲਿਆਂਦਾ ਹੋਵੇ, ਸਵੇਰੇ ਆਵੇ, ਸ਼ਾਮਾਂ ਨੂੰ ਬੰਦਾ ਚਲ ਜੇ। ਐਰਕਾਂ ਦਾ ਬੈਗ ਲਿਆਈ ਆ, ਮੈਨੂੰ ਲੱਗਦਾ ਦੋ ਚਾਰ ਦਿਨ ਰਹੂਗੀ। ਕਵਾਂ ਵੀ ਇਹਨੂੰ ਮੈਂ ਕੀ, ਸਿਆਣੀ ਆ, ਇਹਨੂੰ ਆਪ ਪਤਾ ਹੋਣਾ ਚਾਹੀਦਾ ਵਾ ਵੀ ਉਹਦੇ ਘਰ ਵੀ ਹੁਣ ਨਹੁੰਆਂ ਆਈਆਂ ਵਾ, ਮੈਂ ਹਿਸਾਬ ਕਿਤਾਬ ਨਾਲ ਜਾਵਾਂ। ਜੇ ਜਾਊਂਗੀ ਚਿਰ ਬਾਅਦ ਤੇ ਇੱਜ਼ਤ ਹੋਊਗੀ, ਤੇ ਜੇ ਲਗਾਤਾਰ ਤੁਰੀ ਰਹੂੰਗੀ ਤਾਂ ਉਹਨਾਂ ਵੀ ਇੱਜ਼ਤ ਇਦਾਂ ਦੀ ਕਰਨੀ ਆ। ਮੈਨੂੰ ਲੱਗਦਾ ਵਾ ਵੀ ਸੰਦੀਪ ਨਾ ਉਹਦੀਆਂ ਗੱਲਾਂ ਵਿੱਚ ਆ ਗਈ ਆ, ਤਾਂ ਕਰਕੇ ਨਾ ਉਹਦੇ ਪੱਖ 'ਚ ਹੀ ਗੱਲਾਂ ਕਰੀ ਜਾਣ ਡਈ ਆ। ਕੋਈ ਗੱਲ ਨਹੀਂ, ਵੇਹਨੀ ਆ ਹੁਣ ਮੈਂ ਵੀ ਚੁਕੰਨੀ ਹੋ ਕੇ ਵੀ ਬਣਦਾ ਕੀ ਆ। ਆ ਜਾਓ ਭੈਣ ਜੀ।
ਰਮਨ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਕਰੋ ਭੈਣ ਜੀ, ਕਿਹੜੀ ਗੱਲ ਆ?
ਦੋਵਾਂ ਨੌਵਾਂ ਨੂੰ ਨਾ ਇੱਕੋ ਜਿਹਾ ਸਮਝਿਆ ਕਰ, ਵਿਤਕਰਾ ਨਾ ਕਰਿਆ ਕਰ ਉਹਨਾਂ ਵਿੱਚ।
ਇੱਕੋ ਜਿਹਾ ਸਮਝਿਆ ਕਰ? ਭੈਣ ਜੀ, ਮੈਂ ਤਾਂ ਇੱਕੋ ਜਿਹਾ ਹੀ ਸਮਝਦੀ ਆ, ਮੈਂ ਤਾਂ ਕਦੇ ਵਿਤਕਰਾ ਨਹੀਂ ਕੀਤਾ। ਤੁਹਾਨੂੰ ਇਦਾਂ ਕਿਉਂ ਮਹਿਸੂਸ ਹੋਇਆ ਵਾ?
ਗੱਲ ਸੁਣ, ਮੈਨੂੰ ਸੁਪਨਾ ਥੋੜੀ ਆਉਣਾ ਸੀ ਵੀ ਕੀ ਹੋਇਆ ਤੇਰੇ ਘਰ 'ਚ। ਮੈਂ ਆਈ ਹਾਂ ਨਾ ਜਦੋਂ, ਤੇ ਤੂੰ ਮੈਨੂੰ ਮਿਲੀ ਨਹੀਂ, ਹਵੇਲੀ ਗਈ ਹਾਂ, ਤੇ ਮੁੜ ਕੇ ਮੈਂ ਬਹਿ ਗਈ ਸੰਦੀਪ ਲਾਗੇ। ਪਹਿਲਾਂ ਮਿਲੀ ਤਾਂ ਜੋਤ ਵੀ, ਤੇ ਉਹ ਮੈਨੂੰ ਦੱਸਣ ਡਈ ਸੀ ਗੱਲਾਂ ਬਾਤਾਂ ਇਦਾਂ ਵੀ ਤੁਸੀਂ ਦੱਸਿਆ ਹੀ ਨਹੀਂਗਾ ਵੀ ਜੋਤ ਨੇ ਜਾਣਾ ਨਾਲ ਜੋਬਨ ਦੇ।
ਨਹੀਂ ਨਹੀਂ ਭੈਣ ਜੀ, ਇਦਾਂ ਦੀ ਕੋਈ ਗੱਲ ਨਹੀਂ ਸੀ।
ਹਾਂ।
ਮੈਂ ਤਾਂ ਦੱਸਣਾ ਸੀ, ਮੇਰੇ ਦਿਮਾਗ ਚੋਂ ਨਿਕਲ ਗਈ।
ਹੂੰ।
ਨਾਲੇ ਸੰਦੀਪ ਦਾ ਤਾਂ ਸੁਭਾਅ ਇੰਨਾ ਚੰਗਾ ਸੀਗਾ, ਕੋਈ ਗੱਲ ਦਾ ਮੈਂ ਪਰਦਾ ਇਹਦੇ ਕੋਲ ਰੱਖਦੀ ਨਹੀਂ ਹਾਂ। ਅਸੀਂ ਨੌਂ ਸੱਸ ਬਣ ਕੇ ਤਾਂ ਕਦੀ ਰਹੀਆਂ ਹੀ ਨਹੀਂ ਹਾਂ, ਮਾਵਾਂ ਧੀਆਂ ਵਾਂਗੂ ਰਹਿੰਦੇ ਹੁੰਦੇ ਹਾਂ।
ਨਹੀਂ ਨਹੀਂ, ਸੰਦੀਪ ਹੈ ਹੀ ਬੜੀ ਚੰਗੀ ਸੀ ਸ਼ੁਰੂ ਤੋਂ, ਤੈਨੂੰ ਪਤਾ ਹੀ ਹੈ ਪਰਿਵਾਰ ਵੀ ਕਿੰਨਾ ਚੰਗਾ, ਤੂੰ ਆਪ ਬੜੀ ਚੰਗੀ ਹੈ, ਤੇ ਤੈਨੂੰ ਚਾਹੀਦਾ ਹੀ ਦੱਸਣਾ ਉਹਨੂੰ। ਤੇ ਉਹ ਤਾਂ ਕਹਿਣ ਡਈ ਸੀ ਵੀ ਦਲਜੀਤ ਨੂੰ ਨਹੀਂ ਦੱਸਿਆ ਜੋਬਨ ਨੇ।
ਜੋ ਬੰਦਾ ਫੋਨ ਹੀ ਘੱਟ ਵੱਧ ਆਉਂਦਾ ਵਾ। ਮੈਂ ਵੀ ਜੋਤ ਨੂੰ ਹੀ ਹੁਣ ਪੁੱਛ ਲੈਂਦੀ ਵੀ ਜੋਬਨ ਦਾ ਫੋਨ ਆਇਆ ਕਿ ਨਹੀਂ ਆਇਆ। ਪਰ ਭੈਣ ਜੀ,
ਨਹੀਂ, ਤੈਨੂੰ ਨਹੀਂ ਕਰਦਾ?
ਇਹੋ ਜੋਤ ਹੀ ਮੇਰੇ ਨਾਲ ਗੱਲ ਕਰਵਾ ਦਿੰਦੀ ਆ ਜਦੋਂ ਆਵੇ ਕਿਤੇ। ਹੁਣ ਡਿਊਟੀ ਸਖਤ ਵਾ, ਤੁਹਾਨੂੰ ਵੀ ਪਤਾ ਵਾ। ਹੁਣ ਇਹ ਥੋੜਾ ਵਾ ਵੀ ਫੋਨ ਤੇ ਹੀ ਲੱਗੇ ਰਹਿਣਾ ਹੁੰਦਾ, ਅਗਲਿਆਂ ਨੇ ਤਨਖਾਹ ਦੇਣੀ ਹੁੰਦੀ ਆ।
ਹੂੰ ਚੱਲ ਫੋਨ ਕਰਨਾ ਤੇ ਬਣਦਾ ਹੀ ਆ ਨਾ, ਤਨਖਾਹ ਤੇ ਭਾਵੇਂ ਲੈਣੀ ਆ। ਇਹ ਆ ਕਿ ਰਾਜੀ ਖੁਸ਼ੀ ਦਾ ਪਤਾ ਲੱਗਦਾ ਰਹਿੰਦਾ ਆ।
ਚਲੋ ਕੋਈ ਗੱਲ ਨਹੀਂ ਭੈਣ ਜੀ, ਪਰ ਮੈਂ ਇੱਕ ਗੱਲ ਸੋਚਦੀ ਆ, ਸੰਦੀਪ ਨੇ ਕਦੀ ਇਦਾਂ ਨਹੀਂ ਕੀਤਾ ਤੇ ਸਾਡੇ ਘਰ ਤੇ ਕਿਸੇ ਦਾ ਆਉਣ ਜਾਣ ਵੀ ਹੈ ਨਹੀਂਗਾ। ਮੈਨੂੰ ਇਦਾਂ ਲੱਗਦਾ ਵਾ ਜਿੱਦਾਂ ਨਾ ਸੰਦੀਪ ਨੂੰ ਕਿਸੇ ਨੇ ਚੁੱਕਿਆ ਵਾ।
ਹੂੰ
ਸਮਝ ਨਹੀਂ ਲੱਗਦੀ ਵੀ ਕਿੱਦਾਂ ਇਹਦੇ ਦਿਮਾਗ 'ਚ ਇਹ ਗੱਲਾਂ ਆਉਣ ਡਈਆਂ ਵਾ।
ਨਹੀਂ, ਸੰਦੀਪ ਨੂੰ ਤੂੰ ਨਿਆਣੀ ਸਮਝੀ ਆ ਦੱਸ ਹੈ? ਉਹਨੂੰ ਕੋਈ ਸਮਝ ਨਹੀਂ ਹੈਗੀ, ਪੜ੍ਹੀ ਲਿਖੀ ਕੁੜੀ ਆ।
ਨਹੀਂ ਨਹੀਂ ਭੈਣ ਜੀ, ਸੰਦੀਪ ਦਾ ਸੁਭਾਅ ਇਦਾਂ ਦਾ ਨਹੀਂ, ਇਹ ਕੋਈ ਜ਼ਰੂਰ ਗੱਲ ਵਿੱਚ ਹੈਗੀ ਆ।
ਉਹ ਨਹੀਂ ਨਹੀਂ, ਤੈਨੂੰ ਵਹਿਮ ਹੀ ਆ। ਬਾਕੀ ਤੈਨੂੰ ਮੈਂ ਅੱਗੇ ਵੀ ਸਮਝਾਇਆ ਆ ਵੀ ਦੋਵਾਂ ਵਿੱਚ ਫਰਕ ਨਾ ਕੋਈ ਕਰਿਆ ਕਰ, ਇੱਕੋ ਹੀ ਸਮਝਿਆ ਕਰ ਦੋਵਾਂ ਨੂੰ।
ਜਿਹੜੀ ਗੱਲ ਦਾ ਡਰ ਸੀ ਨਾ, ਉਹ ਗੱਲ ਹੋਈ। ਵੇਖ ਲਾ, ਮੈਂ ਘਰ ਹੈ ਨਹੀਂ, ਉਹਨੂੰ ਚੁੱਕਣਾ ਦੇ ਵੀ ਦਿੱਤੀ ਆ। ਗੱਲਾਂ ਗੱਲਾਂ ਵਿੱਚ ਮੈਂ ਸੁਣਾਇਆ ਤਾਂ ਹੈਗਾ ਵਾ ਕਿ ਸੰਦੀਪ ਇਦਾਂ ਦੀ ਨਹੀਂ ਹੈਗੀ, ਸਾਡੇ ਘਰ ਤੇ ਕੋਈ ਆਉਂਦਾ ਵੀ ਨਹੀਂਗਾ, ਪਰ ਪਤਾ ਨਹੀਂ ਵੀ ਕਿਹਦੀ ਚੁੱਕਣਾ ਚ ਆ ਗਈ ਆ। ਜੇ ਸਿਆਣੀ ਹੋਊਗੀ, ਸਮਝ ਤੇ ਆਪੇ ਲੱਗ ਹੀ ਗਈ ਹੋਣੀ ਆ ਇਹਨੂੰ, ਜ਼ਿਆਦਾ ਸਮਝਾਉਣ ਦੀ ਤੇ ਲੋੜ ਹੀ ਨਹੀਂਗੀ। ਪਰ ਵੇਖ, ਦੋਵਾਂ ਨੌਵਾਂ ਨੂੰ ਇੱਕੋ ਜਿਹਾ ਸਮਝਿਆ ਕਰ। ਆਹੇ ਇੱਕੋ ਜਿਹਾ ਤਾਂ ਸਮਝਦੀ ਆ, ਹੋਰ ਮੈਂ ਕੀ ਕਹਿਣ ਡਈ ਆ? ਜੋ ਸ਼ਹਿਰ ਨੂੰ ਚੱਲੀ, ਉਹਨੂੰ ਮੈਂ ਕਿਹਾ ਵੀ ਜੇ ਸੂਟ ਲਿਆਵੇਂਗੀ ਤਾਂ ਉਹਦਾ ਵੀ ਨਾਲ ਬਰਾਬਰ ਲਿਆਵੀਂ। ਇੱਕੋ ਜਿਹਾ ਸੂਟ ਲੈ ਕੇ ਆਈ ਆ। ਕੋਈ ਨਹੀਂ, ਜਾਊਗੀ ਨਾ ਸੰਦੀਪ ਨਾਲ ਫੇਰ ਮੈਂ ਗੱਲ ਕਰੂੰਗੀ, ਇਹਦੇ ਹੁੰਦਿਆਂ ਨਹੀਂ ਗੱਲ ਕਰਨੀ। ਫੇਰ ਉਹਨੂੰ ਸਮਝਾਉਂਗੀ, ਧੀਏ ਤੁਹਾਡਾ ਘਰ ਵਾ, ਵੇਖ ਲਓ ਤੁਸੀਂ ਬਚਾਉਣਾ ਵਾ ਕਿ ਉਜਾੜਨਾ ਵਾ। ਕਿਸੇ ਦੇ ਮਗਰ ਲੱਗ ਕੇ ਨਾ ਆਪਣੇ ਘਰ ਵਿੱਚ ਕਪੱਤ ਨਹੀਂ ਪਾਈਦਾ ਹੁੰਦਾ। ਇਦਾਂ ਦਾ ਬੜਾ ਕੁਝ ਕਹਿੰਦੀਆਂ ਹੁੰਦੀਆਂ, ਅੱਜ ਮਾਸੀ ਆਈ ਆ, ਮਾਸੀ ਨੇ ਕੁਝ ਕਹਿਤਾ, ਕੱਲ ਭੂਆ ਆਊਗੀ, ਉਹ ਤੈਨੂੰ ਕੁਝ ਕਹਿ ਜਾਊਗੀ, ਤੇ ਇਦਾਂ ਕਿੱਦਾਂ ਗੁਜ਼ਾਰਾ ਹੋਣਾ ਘਰ ਵਿੱਚ?
ਆ ਲੀਕਿੰਗ ਜੀ ਹੋਣ ਦੀ, ਇਹ ਮੈਂ ਕੰਮ ਕਰਾ ਲਿਆ ਵਾਂ।
ਚੱਲ ਵਧੀਆ ਕੀਤਾ ਇਹ ਪੁੱਤ।
ਬਾਕੀ ਸਰਵਿਸ ਵੀ ਕਰਾ ਲਈ ਆ।
ਅੱਛਾ।
ਹਾਂਜੀ ਤੇ
ਰਮਨ, ਚਾਹ ਬਣਾਈ ਹੈ ਦੋ ਤਿੰਨ ਕੱਪ?
ਹਾਂਜੀ, ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ।
ਤੇ ਪੁੱਤ ਜਿਹੜਾ ਜਿਹੜਾ ਇਹਦਾ ਕੰਮ ਰਹਿੰਦਾ ਨਾ ਤੇ ਕਰਾ ਲਾ।
ਹਾਂਜੀ, ਨਹੀਂ ਨਹੀਂ, ਕਰਵਾ ਕੇ ਨਾ ਕੰਮ ਤੇ ਧਵਾ ਲਿਆਉਂਦੇ ਮਾੜਾ ਮੋਟਾ।
ਓਏ ਆਹੋ, ਆ ਵੇਖ ਨਾ ਕਾਲਾ ਕਾਲਾ ਜਿਹਾ ਬੜਾ ਹੋਇਆ ਵਾ।
ਹਨਾ, ਠੀਕ ਹੈ, ਕੋਈ ਗੱਲ ਨਹੀਂ, ਕਰਵਾ ਲਿਆਉਂਦੇ ਇਹ ਗੱਲ।
ਦਲਜੀਤ ਪੁੱਤ, ਜਿਹੜੀ ਕਣਕ ਰਹਿ ਗਈ ਆ ਨਾ, ਉਹ ਬੀਜ ਲਾ।
ਹਾਂਜੀ ਹਾਂਜੀ ਹਾਂਜੀ।
ਆ ਤੇਰੇ ਹੁੰਦਿਆਂ ਵੇਖ ਧੁੰਦ ਕਿੱਦਾਂ ਪੈਣ ਡਈ ਆ।
ਨਹੀਂ ਨਹੀਂ ਡੈਡੀ, ਮੌਸਮ ਖਰਾਬ ਹੋਣ ਡਿਆ, ਮੀਂਹ ਦਾ ਕੋਈ ਪਤਾ ਨਹੀਂ ਆ।
ਆਹੋ, ਮੈਂ ਇਹੋ ਗੱਲ ਕਹਿਣ ਡਿਆ ਵਾਂ ਵੀ ਹੁਣ ਤੇ ਜਿਹੜੀਆਂ ਮਾੜੀ ਮੋਟੀਆਂ ਵਤਰਾਂ ਨਾ, ਤੇ ਮੇਰਾ ਪੁੱਤ ਬੀਬਾ ਸੁੱਟ ਕੇ ਤੇ ਕੰਮ ਨਿਬੇੜ ਦੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਬੀਜ ਲੈਣਾ। ਠੀਕ ਆ, ਵੇਖ ਲੈਂਦਾ।
ਆਹ ਚੱਲ ਠੀਕ ਆ।
ਹਲੋ ਮਾਸੀ ਜੀ।
ਜੋਤ, ਮੈਂ ਨਹੀਂ ਚਾਹ ਪੀਣੀ, ਤੇਰੇ ਡੈਡੀ ਕਹਿਣ ਡੇ ਸੀ, ਜਾਂ ਉਹਨਾਂ ਨੂੰ ਪੁੱਛ ਲਾ, ਉਹ ਪੀ ਲੈਂਦੇ ਆ।
ਅੱਛਾ ਅੱਛਾ, ਮੈਂ ਤਾਂ ਕਹਿਣ ਡਈ ਪੀ ਲੈਂਦੇ ਘੁੱਟ ਕੁ।
ਨਹੀਂ, ਮੇਰਾ ਦਿਲ ਨਹੀਂ ਕਰਨ ਡਿਆ, ਮੈਂ ਫੁਲਕੇ ਦੋ ਖਾਣੇ ਆ।
ਡੈਡੀ ਜੀ, ਚਾਹ ਪੀਓਗੇ?
ਹਾਂ, ਮੈਂ ਕਿਹਾ ਸੀ ਪੁੱਤ ਤੇਰੀ ਮੰਮੀ ਨੂੰ।
ਅੱਛਾ ਅੱਛਾ, ਤੇ ਦਲਜੀਤ ਵੀਰ ਜੀ ਕਿੱਥੇ ਨੇ?
ਉਹ ਤੇ ਬੱਬੀ ਦੇ ਚੱਲ ਗਿਆ ਟਰੈਕਟਰ ਲੈ ਕੇ।
ਅੱਛਾ, ਮੈਂ ਤੇ ਉਹਨਾਂ ਜੋਗੀ ਵੀ ਬਣਾਈ ਸੀ।
ਚੱਲ ਕੋਈ ਨਹੀਂ, ਆਪੇ ਆ ਜਾਂਦਾ ਫਿਰ ਪੀ ਲੂਗਾ।
ਤੁਸੀਂ ਪੀ ਲਓ, ਕੋਈ ਗੱਲ ਨਹੀਂ, ਆਉਂਦਾ ਫੇਰ ਬਣਾ ਦਿੰਦੇ ਆ।
ਚਲੋ ਠੀਕ ਹੈ। ਹਾਂਜੀ, ਠੀਕ ਜੀ।
ਜੋਤ, ਕੀ ਖਾਂਦੇ ਹੁਣ?
ਕਰਨਾ ਕਰਨਾ ਕੀ ਆ, ਬਸ ਫ੍ਰੀ ਹੀ, ਚਾਹ ਚੂ ਬਣਾ ਕੇ ਪੀਣ ਡੇ ਸੀ।
ਹੂੰ। ਠੀਕ ਹੈ, ਠੀਕ ਹੈ। ਘਰ ਦੇ?
ਹਾਂਜੀ, ਘਰ ਦੇ ਵੀ ਠੀਕ ਠਾਕ, ਬੈਠੇ ਹੀ ਸਾਰੇ, ਤੇ ਤੁਹਾਡਾ ਫੋਨ ਆ ਗਿਆ ਤੇ ਮੈਂ ਉੱਤੇ ਆ ਗਈ ਫਿਰ।
ਅੱਛਾ। ਠੀਕ ਹੈ, ਠੀਕ ਹੈ।
ਹਾਂ।
ਤੇ ਉਹ ਭਾਬੀ ਦਾ ਕੀ ਹਾਲ ਆ ਹੁਣ?
ਹਾਂਜੀ, ਠੀਕ ਠਾਕ ਨੇ ਉਹ ਵੀ, ਵਧੀਆ।
ਗੱਲਬਾਤ ਨਹੀਂ ਕਰਦੇ ਕੋਈ?
ਨਹੀਂ ਨਹੀਂ, ਅਜੇ ਤਾਂ ਨਹੀਂ ਕੋਈ ਵੀ ਗੱਲ ਕੀਤੀ ਉਹਨਾਂ ਨੇ।
ਹੂੰ।
ਹਾਂਜੀ, ਉੱਦਾਂ ਤਾਂ ਠੀਕ ਠਾਕ ਨੇ, ਕਹਿੰਦੇ ਨਹੀਂ ਵਿਚਾਰੇ ਕੁਛ ਵੀ, ਉੱਦਾਂ ਹੀ ਬਸ ਤੁਹਾਨੂੰ ਪਤਾ ਜਦੋਂ ਇੱਕ ਗੱਲ ਮਨ 'ਚ ਆ ਜੇ ਤੇ ਫਿਰ ਹੁੰਦਾ ਹੀ ਆ ਥੋੜ੍ਹਾ ਬਹੁਤਾ।
ਅੱਛਾ। ਹੂੰ। ਹਾਂ, ਉਹ ਗਲਤੀਆਂ ਅਸਲ 'ਚ ਸਾਡੇ ਕੋਲ ਹੋ ਗਈਆਂ ਨਾ, ਅਸੀਂ ਦੱਸ ਦਿੰਦੇ ਤਾਂ ਵੀ ਕੋਈ ਗੱਲ ਨਹੀਂ ਹੋਣੀ।
ਹਾਂ ਹਾਂਜੀ। ਅਸਲ 'ਚ ਉਹ ਕਰਦੇ ਬੜਾ ਆ ਨਾ ਸਾਰਿਆਂ ਨਾਲ, ਤੇ ਫਿਰ ਜਦੋਂ ਕੋਈ ਇੱਦਾਂ ਦੀ ਗੱਲ ਹੋਵੇ ਫਿਰ ਇਹੋ ਜਿਹੇ ਬੰਦੇ ਦੇ ਮਨ 'ਚ ਗੱਲ ਆ ਹੀ ਜਾਂਦੀ ਹੈ।
ਹੂੰ। ਬਿਲਕੁਲ ਆਉਂਦੀ ਆ ਇਹ ਚੀਜ਼ 'ਚ ਦੋ ਰਾਏ ਵਾਲੀ ਗੱਲ ਹੀ ਕੋਈ ਨਹੀਂ।
ਹਾਂਜੀ।
ਉਹ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ ਜੋਤ।
ਹਾਂਜੀ, ਦੱਸੋ।
ਮੈਂ ਨਾ ਕੁਆਟਰ ਦਾ ਡਿਆ ਸੀਗਾ, ਸੈਂਕਸ਼ਨ ਕਰਾਉਣ ਡਿਆ ਸੀਗਾ ਕੁਆਟਰ, ਤੇ ਵੇਖਿਆ ਵੀ ਸੀਗਾ।
ਠੀਕ ਹੈ। ਠੀਕ ਹੈ।
ਤੇ ਉਹ ਨਾ ਉਹਦਾ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਆ, ਤੇ ਮਾਹੌਲ ਨਾ ਥੋੜਾ ਜਿਹਾ ਖਰਾਬ ਆ, ਤੇ ਹੋ ਸਕਦਾ ਵੀ ਸਾਡੀਆਂ ਡਿਊਟੀਆਂ ਅੱਗੇ ਫਾਰਵਰਡ ਲੱਗਣ,
ਹਾਂਜੀ। ਅੱਛਾ। ਅੱਛਾ।
ਤੇ ਜੇ ਡਿਊਟੀ ਅੱਗੇ ਲੱਗੀ ਤੇ ਫਿਰ ਤੁਹਾਡਾ ਥੋੜਾ ਜਿਹਾ ਜੇ ਮੁਸ਼ਕਲ ਹੋ ਜਾਣਾ ਵਾ ਸੱਦਣ ਦਾ।
ਚਲੋ ਕੋਈ ਗੱਲ ਨਹੀਂ, ਉੱਦਾਂ ਹੈਗਾ ਤੇ ਇੱਥੇ ਸਭ ਕੁਝ ਸੇਫ ਹੀ ਆ ਨਾ?
ਹਾਂ, ਸੇਫ ਹੀ ਆ, ਉਹ ਥੋੜਾ ਜਿਹਾ ਏਦਾਂ ਹੀ ਮਾਹੌਲ ਥੋੜਾ ਜਿਹਾ ਖਰਾਬ ਵਾ, ਬਾਕੀ ਉਹਦਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਏਡੀ।
ਠੀਕ ਹੈ।
ਡਿਊਟੀਆਂ ਹੀ ਥੋੜੀਆਂ ਬਹੁਤੀਆਂ ਅੱਗੇ ਲੱਗਣ ਡੀਆਂ ਵਾ ਤੇ ਉਹਦੇ ਕਰਕੇ ਜਾਣਾ ਪੈਣਾ ਮੈਨੂੰ ਵੀ।
ਤੁਸੀਂ ਮੰਮੀ ਨੂੰ ਦੱਸਿਆ?
ਮੰਮੀ ਨਾਲ ਨਹੀਂ ਮੈਂ ਜੇ ਗੱਲ ਕੀਤੀ, ਮੈਂ ਕਿਹਾ ਉਹਨਾਂ ਵਾਧੂ ਦੀ ਟੈਨਸ਼ਨ ਲੈਣੀ ਆ।
ਅੱਛਾ। ਠੀਕ ਹੈ, ਤੇ ਮੈਂ ਫਿਰ ਕਿੱਦਾਂ ਦੱਸੂਗੀ?
ਹੂੰ। ਕੋਈ ਨਹੀਂ, ਮੈਂ ਆਪ ਹੀ ਫੋਨ ਕਰਕੇ ਦੱਸ ਦੂੰਗਾ, ਤੁਸੀਂ ਕਾਹਨੂੰ ਦੱਸਣਾ।
ਠੀਕ ਆ, ਉਹ ਡੇ ਹੀ ਨਾ ਮੈਨੂੰ ਕਹਿਣ ਵੀ ਤਿਆਰੀ ਹੋ ਗਈ ਆ ਕਿ ਨਹੀਂ, ਤੇ ਮੈਂ ਕਿਹਾ ਵੀ ਅੱਜ ਮੈਨੂੰ ਡੇ ਹੀ ਪੁੱਛਣ ਵੀ ਤਿਆਰੀ ਹੋ ਗਈ ਆ, ਮੈਂ ਕਿਹਾ ਹਾਂਜੀ ਤਿਆਰੀ ਤੇ ਹੋ ਗਈ ਆ, ਤੇ ਉਹਨਾਂ ਦਾ ਅੱਜ ਫੋਨ ਆਉਣਾ ਵਾ ਤੇ ਫਿਰ ਉਹਨਾਂ ਫਾਈਨਲ ਕਰਕੇ ਦੱਸ ਦੇਣਾ ਵਾ ਵੀ ਕਿੱਦਾਂ।
ਮੈਂ ਹੈਂ? ਹੂੰ। ਕੋਈ ਗੱਲ ਨਹੀਂ, ਜੇ ਤੁਹਾਨੂੰ ਪੁੱਛਣਗੇ ਨਾ ਤੇ ਤੁਸੀਂ ਮਾੜਾ ਜਿਹਾ ਦੱਸ ਛੱਡਿਓ, ਤੇ ਫਿਰ ਮੈਂ ਆਪ ਹੀ ਗੱਲ ਕਰ ਲੂੰਗਾ।
ਹਾਂਜੀ। ਠੀਕ ਹੈ।
ਹੈਂ?
ਚਲੋ ਕੋਈ ਨਹੀਂ, ਮੈਂ ਕਹਿ ਦੂੰਗੀ।
ਹੂੰ। ਹੋਰ ਬਾਕੀ ਠੀਕ ਠਾਕ ਆ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਵੀ ਆਪਣਾ ਖਿਆਲ ਰੱਖਿਓ ਫਿਰ।
ਅੱਛਾ। ਹਾਂ ਹਾਂ, ਮੈਂ ਤਾਂ ਖਿਆਲ ਹੀ ਰੱਖੂੰਗਾ, ਕੋਈ ਨਹੀਂ, ਬਸ ਸਾਰੇ ਨਾਲ ਹੀ ਆ ਮੇਰੇ।
ਹਾਂਜੀ।
ਤੁਸੀਂ ਵੀ ਆਪਣਾ ਖਿਆਲ ਰੱਖਿਓ, ਦਵਾਈ ਦਵਾਈ ਖਾਂਦੇ ਰਹੋ ਟਾਈਮ ਸਿਰ।
ਹਾਂਜੀ, ਨਹੀਂ ਨਹੀਂ, ਉਹ ਤਾਂ ਠੀਕ ਠਾਕ ਸਭ।
ਚਲੋ ਕਰ ਲਓ ਫਿਰ, ਤੁਸੀਂ ਪੀਓ ਚਾਹ ਤੇ ਬਾਅਦ ਚ ਕਰਦੇ ਆ ਗੱਲ।
ਹਾਂਜੀ ਠੀਕ। ਠੀਕ ਜੀ।
ਠੀਕ ਹੈ ਜੀ।
ਪਹਿਲਾਂ ਤੇ ਕੁਝ ਦਿਨ ਚੰਗਾ ਭਲਾ ਹੀ ਸਾਰਾ ਕੁਝ, ਤੇ ਹੁਣ ਕਹਿੰਦੇ ਆ ਮਾਹੌਲ ਨਹੀਂ ਠੀਕ ਹੈਗਾ। ਇੰਨੀ ਕੁ ਗੱਲ ਕਰਕੇ ਨਾ ਇਹਨਾਂ ਮੈਨੂੰ ਟੈਨਸ਼ਨ ਜੀ ਪਾਤੀ ਆ। ਕਿੰਨਾ ਵਧੀਆ ਚੱਲਣ ਡਿਆ ਸੀ ਸਾਰਾ ਕੁਝ। ਜੇ ਮੰਮੀ ਕਹਿੰਦੇ ਆ ਵੀ ਛੁੱਟੀ ਲੈ ਕੇ ਆ ਜਾਓ ਤਾਂ ਵੀ ਨਹੀਂ ਮੰਨਦੇ, ਤੇ ਹੁਣ ਤੇ ਨਾਲ ਜਾਣ ਵਾਲੀ ਗੱਲ ਵੀ ਨਹੀਂ ਰਹੀ। ਉਹ ਵੀ ਕਹਿੰਦੇ ਆ ਵੀ ਮਾਹੌਲ ਨਹੀਂ ਠੀਕ। ਰੱਬਾ, ਸਾਰਾ ਕੁਝ ਠੀਕ ਠਾਕ ਹੋਵੇ।
ਭੈਣ ਜੀ, ਭਾਜੀ ਹੁਣਾਂ ਦਾ ਕੀ ਹਾਲ ਚਾਲ ਜੀ?
ਠੀਕ ਠਾਕ ਹੈ ਭਾਜੀ, ਵਧੀਆ।
ਤੇ ਤੁਸੀਂ ਨਾਲ ਲੈ ਆਉਣਾ ਸੀ ਉਹਨਾਂ ਨੂੰ।
ਉਹ ਨਾ ਗਏ ਸੀ ਡਿਊਟੀ ਤੇ, ਤੇ ਫਿਰ ਮੈਨੂੰ ਕਹਿੰਦੇ ਵੀ ਚੱਲ ਤੂੰ ਹੋ ਆ, ਮੇਰਾ ਦਿਲ ਕਰਨ ਡਿਆ ਸੀ ਬੱਚਿਆਂ ਨੂੰ ਮਿਲਣ ਨੂੰ, ਤੇ ਫਿਰ ਮੈਂ ਆ ਗਈ।
ਅੱਛਾ ਅੱਛਾ। ਠੀਕ ਹੈ। ਅੱਛਾ ਅੱਛਾ, ਨਹੀਂ ਚੱਲ ਵਧੀਆ ਕੀਤਾ ਕਿ।
ਹਾਂਜੀ ਹਾਂਜੀ।
ਮੈਂ ਤੇ ਆਪ ਕਈ ਵਾਰਾਂ ਭੈਣ ਜੀ ਨੂੰ ਕਿਹਾ ਵਾ ਵੀ ਭਾਜੀ ਨੂੰ ਵੀ ਨਾਲ ਲੈ ਕੇ ਆਇਆ ਕਰੋ, ਤੁਸੀਂ ਇਕੱਲੇ ਆ ਜਾਂਦੇ ਜੇ, ਉਹਨਾਂ ਦਾ ਵੀ ਦਿਲ ਕਰਦਾ ਵਾ ਉਹਨੂੰ।
ਕੋਈ ਨਹੀਂ ਰਮਨ, ਉਹ ਵੀ ਆਉਣਗੇ ਹੈਂ ਜਿੱਦਣ ਦੀ
ਤੇ
ਉਹ ਫਿਰ ਡਿਊਟੀ ਇਦਾਂ ਦੀ ਉਹਨਾਂ ਦੀ।
ਛੁੱਟੀ ਹੋਊਗੀ ਨਾ। ਹਾਂਜੀ ਹਾਂ, ਜਿੱਦਾਂ ਛੁੱਟੀ ਹੋਊਗੀ ਨਾ ਉਦੋਂ ਫਿਰ ਇਕੱਠੇ ਆਵਾਂਗੇ।
ਹੁਣ ਛੁੱਟੀ ਵਾਲੇ ਦਿਨ ਆਇਓ ਨਾਲ ਲੈ ਕੇ ਭਾਜੀ ਨੂੰ।
ਰਮਨ, ਜੋਬਨ ਦਾ ਫੋਨ ਨਹੀਂ ਆਇਆ?
ਹਾਂਜੀ। ਜੋਬਨ ਦਾ ਫੋਨ ਨੀ ਗਾ ਆਇਆ, ਮੇਰੀ ਗੱਲ ਹੋਈ ਨਹੀਂ ਸਗੋਂ ਦੋ ਦਿਨ ਹੋ ਗਏ ਆ। ਕੋਈ ਗੱਲ ਨਹੀਂ, ਜੋਤ ਨੂੰ ਪੁੱਛਦੀ ਆ, ਉਹਨੂੰ ਕਹਿੰਦੀ ਆ ਵੀ ਫੋਨ ਆਊ ਤੇ ਮੇਰੀ ਵੀ ਗੱਲ ਕਰਵਾਵੀਂ।
ਅੱਗੇ ਮੈਨੂੰ ਕਰ ਦਿੰਦਾ ਹੁੰਦਾ ਸੀ, ਮੈਨੂੰ ਵੀ ਅੱਜ ਕਿੰਨੇ ਦਿਨ ਹੀ ਹੋ ਗਏ ਕੀਤਿਆਂ ਨੂੰ।
ਚਲੋ ਕੋਈ ਗੱਲ ਨਹੀਂ, ਕਿਸੇ ਟਾਈਮ ਗਾਂਹ ਪਿਛਾਂਹ ਚੱਲ ਜਾਂਦੇ ਆ, ਨਹੀਂ ਕੀਤਾ ਜਾਂਦਾ ਫੋਨ।
ਤੇ ਜੋਤ ਦੀ ਤਿਆਰੀ ਹੋ ਗਈ ਆ?
ਜੋਤ ਦੀ ਤਿਆਰੀ ਨਾ ਅੱਧੀ ਕੁ ਹੋ ਗਈ ਆ, ਅੱਧੀ ਕੁ ਰਹਿੰਦੀ ਆ। ਕੋਈ ਗੱਲ ਨਹੀਂ, ਉਹ ਵੀ ਹੋ ਜਾਣੀ ਆ।
ਅੱਛਾ, ਚੱਲ ਕੋਈ ਨਹੀਂ, ਕਰ ਲਊਗੀ।
ਭਾਜੀ ਮੈਂ ਸੋ ਕਹਿੰਦੀ ਆ ਵੀ ਨਿਆਣੇ ਸੋ ਇਕੱਠੇ ਰਹਿਣ ਘਰੇ ਹੀ।
ਉਹ ਤੇ ਗੱਲ ਤੁਹਾਡੀ ਭੈਣ ਜੀ ਠੀਕ ਆ, ਪਰ ਹੁਣ ਬੱਚਿਆਂ ਦੀ ਮਰਜ਼ੀ ਆਪਣੀ, ਅਸੀਂ ਵੀ ਕੀ ਕਹਿ ਸਕਦੇ ਹਾਂ।
ਆਹੋ, ਮਰਜ਼ੀ ਤੇ ਨਿਆਣਿਆਂ ਦੀ ਆਪੋ ਆਪਣੀ ਹੁੰਦੀ ਆ।
ਅਸੀਂ ਤੇ ਉਹਨਾਂ ਨੂੰ ਕਿਹਾ ਸੀ, ਪਰ ਉਹ ਹੁਣ ਜੋਬਨ ਨੇ ਫੋਨ ਕਰਤਾ ਸੀ ਜੋਤ ਨੂੰ।
ਹੂੰ। ਅੱਛਾ।
ਅਸੀਂ ਤੇ ਸੋਚਿਆ ਵੀ ਭੈਣ ਜੀ ਚੱਲ ਬੱਚੇ ਫਿਰ ਤੋਂ ਆਉਣਗੇ। ਚਲੋ ਮਾਰੋ ਤੁਸੀਂ ਗੱਪਾਂ ਸ਼ੱਪਾਂ ਦੋਵੇਂ ਭੈਣਾਂ, ਤੇ ਮੈਂ ਆਇਆ ਜੀ।
ਚਲੋ ਠੀਕ ਆ।
ਮਾਸੀ ਜੀ, ਚਾਹ ਪੀ ਲਈ ਆ?
ਹਾਂ, ਚਾਹ ਪੀ ਲਈ ਪੁੱਤ।
ਚਲੋ ਵਧੀਆ। ਤੁਸੀਂ ਕਹਿਣ ਡੇ ਨਾ ਮੈਨੂੰ ਦਾਲ ਬੜੀ ਪਸੰਦ ਵਾ, ਤੇ ਮੈਂ ਲੱਗੀ ਆ ਦਾਲ ਬਣਾਉਣ।
ਹਾਂ ਹਾਂ, ਮਾਵਾਂ ਦੀ ਦਾਲ ਬੜੀ ਪਸੰਦ ਹੈ ਮੈਨੂੰ, ਤੇ ਨਾਲ ਚੌਲ ਵੀ ਬਣਾਈ ਹੈਗਾ।
ਵਧੀਆ ਜਿਹਾ ਤੜਕਾ ਵਧੀਆ ਜਿਹਾ ਤੜਕਾ ਲਾ ਕੇ ਨਾ ਫਿਰ ਖਵਾਉਂਗੀ ਤੁਹਾਨੂੰ ਮੈਂ।
ਹਾਂ ਆ ਚੱਲ, ਆਹ ਧੀ ਮੇਰੀ ਨਾ ਬੜਾ ਹੀ ਕੰਮ ਕਰਦੀ ਆ, ਸਾਰਾ ਦਿਨ ਕੰਮ 'ਚ ਹੀ ਲੱਗੀ ਰਹਿੰਦੀ ਹੈ।
ਚਲੋ ਮਾਸੀ ਜੀ, ਕਰਨਾ ਹੀ ਪੈਂਦਾ ਵਾ, ਕੀ ਕਰਨਾ ਫਿਰ।
ਚੱਲ ਕੋਈ ਗੱਲ ਨਹੀਂ ਪੁੱਤ, ਕੰਮ ਕੀਤੇ ਆ ਨਾ ਘਰ ਵਿੱਚ ਇੱਜ਼ਤ ਵੱਧਦੀ ਹੈ।
ਹਾਂਜੀ।
ਭੈਣ ਜੀ, ਕੰਮ ਜਿਹੜਾ ਉਹ ਤੇ ਰਲ ਮਿਲ ਕੇ ਹੀ ਹੁੰਦਾ ਵਾ, ਕੁਝ ਇਹਨੇ ਕਰ ਲਿਆ, ਕੁਝ ਜੋਤ ਨੇ ਕਰ ਲਿਆ।
ਰਮਨ, ਮੈਂ ਤਾਂ ਕੱਲ ਦੀ ਆਈ ਆ, ਵੇਖਣ ਡਈ ਆ, ਸੰਦੀਪ ਹੀ ਨਾ ਲੱਗੀ ਆ ਚੁੱਲ੍ਹੇ ਚੌਂਕੇ ਦਾ ਕੰਮ ਕਰਨ, ਉਹ ਤੇ ਕਿਤੇ ਹੱਥ ਨਹੀਂ ਹਿਲਾਉਣ ਡਈ।
ਵੇਖੋ ਭੈਣ ਜੀ, ਉਹ ਵੀ ਕਰਦੀ ਆ, ਉਹ ਪੈਕਿੰਗ ਕਰਨ ਡਈ ਆਪਣੀ, ਤੇ ਫੇਰ ਕੀ ਹੋ ਗਿਆ ਜੇ ਸੰਦੀਪ ਨੇ ਕਰ ਲਿਆ? ਅੱਗੇ ਕਿਹੜਾ ਤੌਣਾ ਤੋੜਨੀਆਂ ਵਾ, ਕਿੰਨੇ ਕੁ ਜਾਣੇ ਸੀ ਰੋਟੀ ਖਾਣ ਵਾਲੇ?
ਮਾਸ
ਚੱਲ ਤੂੰ ਤਾਂ ਲੜਨੀ ਡੈ ਪਈ ਆ, ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈਗਾ, ਮੈਂ ਤਾਂ ਉਦਾਂ ਗੱਲ ਕੀਤੀ ਵੀ ਸਿਆਣੀ ਆ ਕੁੜੀ ਏ, ਸਾਰਾ ਘਰ ਦਾ ਕੰਮ ਲੈ ਤੁਰੀ ਆ।
ਮਾਸੀ ਜੀ, ਚਲੋ ਮੇਰੀ ਤੇ ਜ਼ਿੰਮੇਵਾਰੀ, ਮੈਂ ਤਾਂ ਸਾਂਭਣੀ ਹੈ, ਜਿੱਦਾਂ ਤੁਸੀਂ ਮੈਨੂੰ ਸਿਖਾਇਆ ਮੈਂ ਉਦਾਂ ਹੀ ਕਰਨਾ ਵਾ।
ਨਹੀਂ ਨਹੀਂ ਭੈਣ ਜੀ, ਮੈਂ ਗੁੱਸੇ ਨਾਲ ਨਹੀਂ ਕਹਿਣ ਡਈ, ਦੋਵੇਂ ਜਾਣੀਆਂ ਕੰਮ ਕਰਦੀਆਂ ਵਾ, ਨਾ ਕਦੀ ਸ਼ਿਕਾਇਤ ਦਾ ਮੌਕਾ ਇਹਨੇ ਦਿੱਤਾ ਵਾ, ਨਾ ਕਦੀ ਜੋਤ ਨੇ ਦਿੱਤਾ ਵਾ। ਰਲ ਮਿਲ ਕੇ ਭੈਣਾਂ ਵਾਂਗੂ ਕੰਮ ਕਰ ਲੈਂਦੀਆਂ ਵਾ, ਤੇ ਨਾਲੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਆ, ਮੈਂ ਕਿੰਨਾ ਕੁ ਚਿਰ ਕਰਨਾ ਵਾ।
ਚੱਲ ਚੰਗਾ ਸੌਂ ਕੇ।
ਚਲੋ ਬੈਠੋ ਤੁਸੀਂ।
ਸੰਦੀਪ।
ਹਾਂਜੀ ਮਾਸੀ।
ਕੀ ਕਰਨ ਡਈ ਜੋਤ?
ਮਾਸੀ ਜੀ, ਪਤਾ ਨਹੀਂ, ਮੈਂ ਤੇ ਝਾੜੂ ਲਾਉਣ ਡਈ ਸੀ, ਛੱਤ ਵੱਲ ਨੂੰ ਗਈ ਹੈ, ਹਜੇ ਤੱਕ ਆਈ ਤਾਂ ਨਹੀਂ ਹੈ।
ਅੱਛਾ, ਆਈ ਨਹੀਂ ਅਜੇ?
ਨਹੀਂ ਹਜੇ।
ਗੱਲ ਸੁਣ ਮੇਰੀ।
ਹਾਂਜੀ।
ਪੈਕਿੰਗ ਪੁਕਿੰਗ ਕਰ ਲਈ ਉਹਨੇ?
ਆਹੋ, ਕਰ ਲਈ ਹੈ ਮੈਨੂੰ ਲੱਗਦਾ। ਮੈਨੂੰ ਕਹਿਣ ਡਈ ਸੀ, ਮੈਂ ਨਹੀਂ ਕਰਵਾਈ ਨਾਲ।
ਹਾਂ। ਅੱਛਾ।
ਮੈਂ ਸਿੱਧਾ ਜਵਾਬ ਦੇ ਦਿੱਤਾ, ਮੈਂ ਕਿਹਾ ਤੈਨੂੰ ਕਰਨੀ ਤੇ ਆਉਂਦੀ ਹੈ, ਕਰ ਲਓ ਆਪੇ।
ਚੰਗਾ ਕੀਤਾ ਸੌਂ ਕੇ।
ਜਾਂ ਮੈਂ ਕਿਹਾ ਮੰਮੀ ਨੂੰ ਨਾਲ ਲੈ ਲਾ, ਉੱਦਾਂ ਮੈਨੂੰ ਪੁੱਛਦੀਆਂ ਨਹੀਂ ਆ, ਤੇ ਇਦਾਂ ਪੈਕਿੰਗ ਕਰਨ ਵਾਲੀ ਮੈਂ ਨਾਲ ਕਰਾਵਾਂ।
ਮੰਮੀ ਤੇਰੀ ਵੀ ਨਾ ਮੰਮੀ ਤੇਰੀ ਵੀ ਨਾ ਅੱਗੇ ਸਾਰੀਆਂ ਗੱਲਾਂ ਮੇਰੀ ਮੰਨਦੀ ਹੁੰਦੀ ਸੀ, ਸੁਣਦੀ ਹੁਣ ਉਹ ਵੀ ਨਹੀਂ ਗੀ। ਗੱਲ ਸੁਣਾ, ਵੇਖ ਲਾ, ਤੇਰੇ ਸਾਹਮਣੇ ਮੈਂ ਬੈਠਿਆਂ ਕਹਿ ਦਿੱਤਾ ਵੀ ਜੋ ਕੁਝ ਵੀ ਨਾ ਸੰਦੀਪ ਹੀ ਹੈ, ਘਰ ਦਾ ਕੰਮ ਸਾਰਾ ਉਹੋ ਹੀ ਕਰਦੀ, ਤੇ ਕਹਿਣਾ ਮੈਂ ਕਿਉਂ ਨਹੀਂ?
ਹਾਂਜੀ, ਇਹ ਤੇ ਗੱਲ ਹੈ ਵਾ।
ਤੇਰਾ ਰਿਸ਼ਤਾ ਜੋ ਮੈਂ ਕਰਾਇਆ ਸੀ।
ਤਾਂ ਹੀ ਤੇ ਮੈਂ ਮਾਸੀ ਜੀ ਤੁਹਾਨੂੰ ਸੱਦਿਆ ਇੱਥੇ, ਤੁਸੀਂ ਆਪ ਹੀ ਵੇਖ ਲਓ ਕੀ ਕਰਨ ਡੇ ਆ।
ਹਾਂ, ਕੋਈ ਨਹੀਂ, ਹੁਣ ਤੂੰ ਸਭ ਕੁਝ ਮੇਰੇ ਤੇ ਛੱਡ ਦੇ, ਮੈਂ ਆਪੇ ਸਾਂਭ ਲੈਣਾ ਹੈ।
ਹਾਂਜੀ।
ਰਮਨ ਨੇ ਨਾ ਅੱਜ ਨਹੀਂ ਤੇ ਕੱਲ ਮੇਰੀ ਗੱਲ ਹੀ ਮੰਨਣੀ ਹੈ।
ਹਾਂਜੀ ਹਾਂਜੀ, ਚਲੋ ਤੁਸੀਂ ਬੈਠੋ, ਮੈਂ ਫਿਰ ਬਣਾਵਾਂ ਦਾਲ, ਠੀਕ ਹੈ?
ਚੱਲ ਤੂੰ ਨਾ ਮਾਸਾ ਚੌਲ ਨਾਲ ਬਣਾ ਲਈ, ਨਾਲੇ ਨਾ ਜੋਤ ਵੀ ਆ ਗਈ ਆ ਤੇ ਮੈਂ ਇਹਦੇ ਨਾਲ ਕਰਦੀ ਆ ਗੱਲ, ਤੂੰ ਰੱਖ ਦਾਲ ਉੱਤੇ।
ਠੀਕ ਹੈ ਮਾਸੀ।
ਨੀ ਕੁੜੇ, ਤੂੰ ਵੀ ਕੋਠੇ ਤੇ ਕਰਨ ਡਈ ਹੈ?
ਕੁਛ ਨਹੀਂ ਮਾਸੀ ਜੀ, ਇਹਨਾਂ ਦਾ ਫੋਨ ਆਉਣ ਡਿਆ ਸੀ।
ਅੱਛਾ, ਉਹ ਸੁਣਨ ਗਈ ਸੀ ਕੋਠੇ ਤੇ, ਤਾਂ ਥੱਲੇ ਸੁਣ ਲੈਂਦੀ, ਤੇਰਾ ਕੀ ਇਰਾਦਾ ਸੀ ਗੱਲਾਂ ਸੁਣ ਲੈ?
ਹਾਂ। ਨਹੀਂ ਨਹੀਂ ਮਾਸੀ ਜੀ, ਉਦਾਂ ਹੀ ਚਲ ਗਈ ਸੀ, ਮੈਂ ਨਾਲੇ ਚਾਹ ਪੀ ਆਉਣੀ।
ਅੱਛਾ ਅੱਛਾ, ਠੀਕ ਹੈ। ਤੇ ਗੱਲ ਸੁਣ ਮੇਰੀ, ਉਹ ਸੰਦੀਪ ਨਾ ਚੌਵੀ ਘੰਟੇ ਲੱਗੀ ਰਹਿੰਦੀ ਹੈ, ਕੱਲ ਦੀ ਮੈਂ ਆਈ, ਮੈਂ ਉਹ ਵੇਖਣ ਡਈ ਹਾਂ। ਤੂੰ ਮਾਸਾ ਕੰਮ ਹੀ ਉਹਦੇ ਨਾਲ ਕਰਾ ਦਿਆ ਕਰ, ਕਿੱਡੀ ਕਿਤੇ ਬਿਮਾਰ ਆ।
ਮਾਸੀ ਜੀ, ਮੈਂ ਤੇ ਉਹਨਾਂ ਨੂੰ ਕਹਿੰਨੀ ਆ ਵੀ ਮੈਨੂੰ ਕੰਮ ਕਰਾ ਲੈਣ ਦਿਆ ਕਰੋ, ਪਰ ਉਹ ਮੈਨੂੰ ਕੰਮ ਕਰਨ ਹੀ ਨਹੀਂ ਦਿੰਦੇ। ਜਦੋਂ ਮੈਂ ਕੋਈ ਕੰਮ ਕਰਨੀ ਆ, ਉਹ ਮੈਨੂੰ ਮਨਾ ਕਰ ਦਿੰਦੇ ਆ ਕਿ ਜੋ ਤੂੰ ਰੈਸਟ ਕਰ ਲਾ। ਹੁਣ ਦੱਸੋ ਫਿਰ ਉੱਥੇ ਮੈਂ ਕੀ ਕਰਾਂ?
ਚਲੋ ਮਨਾ ਤੇ ਕਰ ਦਿੰਦੀ ਹੈ, ਪਰ ਤੇਰਾ ਫਰਜ਼ ਤੇ ਬਣਦਾ ਹੀ ਹੈ ਨਾ ਕਰਨ ਦਾ।
ਚਲੋ ਕੋਈ ਨਹੀਂ ਮਾਸੀ ਜੀ, ਮੈਂ ਇਹ ਗੱਲ ਦਾ ਖਿਆਲ ਰੱਖੂੰਗੀ।
ਇਹ ਕੰਮ ਕਾਰ ਕੋਈ ਆਉਂਦਾ ਵੀ ਹੈ ਕਿ ਨਹੀਂ ਆਉਂਦਾ, ਕਿ ਐਵੇਂ ਕੰਨਾਂ ਕੇ ਅਸਮਾਰੀ ਰੱਖਦੀ ਆ? ਉਹਨੂੰ ਮੈਂ ਹੱਥੀ ਲਿਆਂਦਾ ਵਿਆਹ ਕੇ, ਉਹਦਾ ਮੈਨੂੰ ਦੁੱਖ ਆਉਂਦਾ ਆ। ਤੂੰ ਕਿੱਡੀ ਨਾ ਮਗਰੋਂ ਆਣ ਕੇ ਰਾਜ ਕਰਨ ਡਈ ਆਂ।
ਮਾਸੀ ਜੀ, ਮੈਂ ਕੰਮ ਸਾਰਾ ਹੀ ਕਰ ਲੈਂਦੀ ਆ, ਦੀਦੀ ਨਹੀਂ ਕਰਨ ਦਿੰਦੇ ਮੈਨੂੰ।
ਨਹੀਂ, ਤੇਰੀ ਪੱਕੀ ਤੇ ਮੈਂ ਇੱਕ ਦਿਨ ਵੀ ਨਹੀਂ ਖਾਧੀ, ਜਦੋਂ ਦੀ ਮੈਂ ਆਉਣ ਡਈ ਆ ਉਹ ਪਕਾ ਕੇ ਖਵਾਉਂਦੀ ਆ। ਨਹੀਂ, ਅਸੀਂ ਵੀ ਇਹਨਾਂ ਹਾਲਾਤਾਂ ਵਿੱਚੋਂ ਨਿਕਲੇ ਆ, ਸਾਰਾ ਘਰ ਦਾ ਕੰਮ ਧੰਦਾ ਕਰੀਦਾ ਸੀ। ਤੂੰ ਤਾਂ ਮੈਨੂੰ ਲੱਗਦਾ ਉਦਾਂ ਹੀ ਸਾਡਾ ਹਰਾਮ ਹੋਈ। ਵਿਹਲੀਆਂ ਬਹਿ ਕੇ ਨਾ ਖਾਣ ਚ ਨੂੰ ਆਦਤ ਪੈ ਗਈ ਆ, ਤੇ ਜੇ ਐਦਾਂ ਵਿਹਲੀ ਬਹਿ ਖਾਣਾ ਨਾ, ਜਾਂ ਤੇ ਭਰਜਾਈ ਕੋ ਬਹਿ ਕੇ ਖਾ ਜਾ ਕੇ, ਨਾਲ ਤੈਨੂੰ ਰੈਸਟ ਕਰਾਵੇ ਚੰਗੀ ਤਰ੍ਹਾਂ। ਇਹਨਾਂ ਦੀ ਨਾ ਥੋੜੀ ਬਹੁਤੀ ਏਦਾਂ ਝਾੜ ਹੁੰਦੀ ਰਵੇ ਨਾ, ਫੇਰ ਚੰਗੀਆਂ ਰਹਿੰਦੀਆਂ ਨੇ। ਰਮਨ ਵੀ ਨਾ ਚੰਗੀ ਭਲੀ ਹੁੰਦੀ ਸੀ, ਕਿਤੇ ਉਹਦੇ ਨਾ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ। ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਨਾ ਨਵਾਂ ਨੂੰ ਕਿੱਦਾਂ ਰੱਖਣਾ ਹੈ।
ਜੇ ਮੈਂ ਘਰ ਜਾਂਦੀ ਆ ਤੇ ਘਰ ਜਾ ਕੇ ਕੰਮ ਕਰਨੀ ਆ ਤੇ ਮੰਮੀ ਮੈਨੂੰ ਗੁੱਸੇ ਹੁੰਦੇ ਆ ਵੀ ਤੂੰ ਕੰਮ ਨਾ ਕਰਿਆ ਕਰ, ਤੇ ਜੇ ਕੰਮ ਨਹੀਂ ਕਰਦੀ ਤੇ ਮਾਸੀ ਬੋਲਣ ਲੱਗ ਜਾਂਦੇ ਆ। ਹੁਣ ਮੈਂ ਇਹਨਾਂ ਨੂੰ ਵੀ ਕਿੰਨਾ ਕੁ ਫੋਨ ਕਰਾਂ, ਇਹਨਾਂ ਵੀ ਡਿਊਟੀ ਕਰਨੀ ਹੁੰਦੀ ਆ। ਇੱਦਾਂ ਕਰਨੀ ਆ, ਥੋੜ੍ਹੇ ਕੁ ਦਿਨ ਪਿੰਡੋਂ ਹੋ ਆਉਂਦੀ ਆ। ਮੰਮੀ ਨੂੰ ਕਹਿੰਦੀ ਆ ਵੀ ਡੈਡੀ ਜੀ ਨੂੰ ਕਹਿ ਦਿਓ, ਤੇ ਜੇ ਇਹਨਾਂ ਦਾ ਟਾਈਮ ਨਾ ਹੋਊਗਾ ਫਿਰ ਵੀਰ ਜੀ ਨੂੰ ਕਹਿ ਦੂੰਗੀ, ਆਪੇ ਲੈ ਜਾਣਗੇ ਮੈਨੂੰ।
ਜੋਤ।
ਹਾਂਜੀ ਮੰਮੀ, ਆ ਜਾਓ।
ਪੁੱਤ, ਤੂੰ ਇੱਥੇ ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਮੈਂ ਕੀ ਕਰਨਾ, ਉਦਾਂ ਹੀ ਜੀ ਜਿਹਾ ਨਹੀਂ ਲੱਗਣ ਡਿਆ ਤੇ ਮੈਂ ਇੱਥੇ ਆ ਗਈ ਫਿਰ।
ਜੀ ਨਹੀਂ ਲੱਗਣ ਡਿਆ? ਅਸੀਂ ਤਾਂ ਸਾਰੇ ਜਾਣੇ ਘਰ ਹਾਂ ਤੇ ਮੈਂ ਤੈਨੂੰ ਵੇਖਣ ਡਈ, ਤੂੰ ਮੈਨੂੰ ਲੱਭੀ ਨਹੀਂ ਤੇ ਮੈਂ ਇੱਧਰ ਨੂੰ ਆ ਗਈ, ਮੈਂ ਚੱਲ ਵੇਲੀ ਵੇਨੀ ਆ।
ਹਾਂਜੀ ਮੰਮੀ ਜੀ, ਮੈਂ ਕਹਿਣ ਡਈ ਹਾਂ ਵੀ ਮੇਰਾ ਜੀ ਨਹੀਂ ਲੱਗਣ ਡਿਆ ਹੈਗਾ, ਤੇ ਜੇ ਤੁਸੀਂ ਕਹੋ ਤੇ ਡੈਡੀ ਜੀ ਮੈਨੂੰ ਪਿੰਡ ਛੱਡ ਆਉਣ ਹਾਂ ਥੋੜ੍ਹੇ ਕੁ ਦਿਨ।
ਜੀ ਨਹੀਂ ਲੱਗਣ ਡਿਆ ਪੁੱਤ? ਚਲ ਉਹ ਤਾਂ ਕੋਈ ਗੱਲ ਨੀ ਗੀ, ਇੱਕ ਦੋ ਦਿਨ ਜਾਣਾ ਤਾਂ ਤੂੰ ਚਲ ਜਾ, ਤੇ ਪਰ ਤੂੰ ਸਮਾਨ ਦੀ ਪੈਕਿੰਗ ਕਰ ਲਈ ਆ? ਜੋ ਬੰਦਾ ਆਇਆ ਵਾ ਫੋਨ?
ਮੰਮੀ ਜੀ, ਸਮਾਨ ਦੀ ਪੈਕਿੰਗ ਨਾ ਹੁਣ ਮੈਂ ਨਹੀਂ ਕਰਨੀ ਹੈਗੀ। ਇਹਨਾਂ ਨੇ ਨਾ ਫੋਨ ਕੀਤਾ ਸੀ ਤੇ ਕਹਿੰਦੇ ਸੀ ਵੀ ਹੁਣ ਸਮਾਨ ਨਾ ਪੈਕ ਕਰਿਓ।
ਕਿਉਂ, ਤੁਹਾਡੇ ਵਿੱਚ ਕੋਈ ਗੱਲ ਹੋਈ ਆ?
ਨਹੀਂ ਨਹੀਂ ਮੰਮੀ ਜੀ, ਗੱਲ ਨਹੀਂ ਹੋਈ। ਮੈਨੂੰ ਵੀ ਇਹਨਾਂ ਨੇ ਇੰਨਾ ਕੀ ਦੱਸਿਆ ਵਾ, ਬਸ ਇੰਨਾ ਹੀ ਕਹਿੰਦੇ ਸੀ ਵੀ ਆਉਣ ਦੀ ਤਿਆਰੀ ਨਾ ਕਰਿਓ ਹੁਣ, ਤੁਸੀਂ ਘਰੇ ਹੀ ਰਹੋ ਵੀ ਇੱਥੇ ਹੀ ਤੁਹਾਡੇ ਵਾਸਤੇ ਜ਼ਿਆਦਾ ਸੇਫ ਹੈ।
ਜਦੋਂ ਜੋ ਬੰਦਾ ਫੋਨ ਆਊਗਾ ਨਾ, ਇੱਕ ਵਾਰ ਮੇਰੀ ਵੀ ਗੱਲ ਕਰਵਾ ਦੀ। ਪਿੰਡ ਜਾਣ 'ਚ ਕੋਈ ਹਰਜ ਨਹੀਂਗਾ ਪੁੱਤ, ਮੈਨੂੰ ਵੀ ਨਾ ਡਰ ਜਿਹਾ ਲੱਗਦਾ ਵਾ, ਸੰਦੀਪ ਵੀ ਏਦਾਂ ਵਾ। ਹੁਣ ਮਹਾਰਾਜ ਨੇ ਜੇ ਟਾਈਮ ਲਿਆਂਦਾ ਵਾ ਨਾ, ਆਪਣੇ ਘਰੇ ਹੀ ਫਿਰ ਠੀਕ ਆ। ਇੱਥੇ ਤੇ ਵੇਖ ਮੈਂ ਨਾ ਤੈਨੂੰ ਗਾਂਹ ਪਿਛਾਂਹ ਜਾਣ ਦਿੰਨੀ ਆ, ਨਾ ਕੋਈ ਕੰਮ ਧੰਦਾ ਕਰਨ ਦਿੰਨੀ ਆ। ਬੇਸ਼ੱਕ ਉਹ ਵੀ ਨਾ ਤੈਨੂੰ ਕਿਤੇ ਘਲਾਉਣ, ਕੋਈ ਕੰਮ ਨਾ ਕਰਨ ਦੇਣ, ਪਰ ਮੇਰਾ ਧਿਆਨ ਤੇ ਤੇਰੇ ਵਿੱਚ ਹੀ ਰਹਿਣਾ ਵਾ ਨਾ। ਤੇ ਉੱਦਾਂ ਜਾਣਾ ਵਾ ਤੇ ਕੋਈ ਗੱਲ ਨਹੀਂ, ਡੈਡੀ ਤੇਰੇ ਛੱਡ ਆਉਂਦੇ ਆ, ਦੋ ਦਿਨ ਰਮੀ ਤੇ ਜਾਂ ਵੀਰ ਨੂੰ ਕਵੀਂ ਵੀ ਮੈਨੂੰ ਛੱਡ ਆ, ਤੇ ਜਾਂ ਡੈਡੀ ਤੇਰੇ ਆਣ ਕੇ ਲੈ ਆਉਣਗੇ ਤੈਨੂੰ।
ਕੋਈ ਨਹੀਂ ਮੰਮੀ ਜੀ, ਇੱਦਾਂ ਹੀ ਕਰ ਲਾਂਗੀ। ਉੱਦਾਂ ਹੀ ਨਾ ਕਦੇ ਕਦੇ ਮਨ ਥੋੜ੍ਹਾ ਖਰਾਬ ਹੋ ਜਾਂਦਾ ਵਾ, ਇਹ ਵੀ ਘਰ ਨਹੀਂ ਹੈਗੇ, ਘਰ ਵੀ ਜੀਅ ਨਹੀਂ ਲੱਗਦਾ, ਮੈਂ ਵੀ ਦੱਸੋ ਕੀ ਕਰਾਂ।
ਗੱਲ ਤੇ ਠੀਕ ਆ ਜੋਤ, ਮੈਂ ਵੀ ਤਾਂ ਹੀ ਕਿਹਾ ਸੀ ਵੀ ਚੱਲ ਨਾਲ ਚੱਲ ਜਾ ਤੂੰ, ਘੁੰਮ ਫਿਰ ਆਵੇਂਗੀ। ਹੁਣ ਉਹਨੇ ਫੋਨ ਕਰਤਾ ਜੋਬਨ ਨੇ। ਤੂੰ ਮੇਰਾ ਪੁੱਤ ਦੱਸ, ਤੈਨੂੰ ਜੋਬਨ ਨੇ ਕੋਈ ਨਾ ਕੋਈ ਗੱਲ ਤੇ ਦੱਸੀ ਹੋਊ ਨਾ ਵੀ ਕਿਉਂ ਨਹੀਂ ਜਾਣਾ।
ਨਹੀਂ ਨਹੀਂ ਮੰਮੀ ਜੀ, ਉਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਦੱਸੀ।
ਤੇ ਏਦਾਂ ਮਨ ਕਿਉਂ ਖਰਾਬ ਕਰਨ ਡਈ ਆ? ਨਹੀਂ ਦਿਲ ਲੱਗਣ ਡਿਆ ਤੇ ਕੋਈ ਗੱਲ ਨਹੀਂ, ਪਿੰਡ ਹੋਇਆ ਤੂੰ। ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ। ਨਾਲੇ ਤੇਰੀ ਮਾਸੀ ਆਈ ਆ, ਉਹਦਾ ਤਾਂ ਸੁਭਾਅ ਵੀ ਏਦਾਂ ਦਾ ਵਾ, ਜਿੱਦਾਂ ਤੂੰ ਘਰੋਂ ਆਣ ਕੇ ਇੱਥੇ ਬਹਿ ਗਈ ਆ ਨਾ, ਉਹਨੇ ਸੌ ਸੌ ਗੱਲ ਬਣਾਉਣੀ ਆ। ਅੱਗੇ ਹੀ ਗੱਲਾਂ ਤੇ ਉਹ ਕਰਦੀ ਆ, ਮੈਂ ਮੂੰਹ ਭੰਨ ਦਿੰਨੀ ਆ ਵੀ ਨਹੀਂ, ਉਹ ਵੀ ਨਾਲ ਕੰਮ ਕਰਾਉਂਦੀ ਆ। ਤੇ ਪੁੱਤ ਏਦਾਂ ਨਹੀਂ ਆਣ ਕੇ ਬਈਦਾ ਹੁੰਦਾ, ਬੇਸ਼ੱਕ ਆਪਣੇ ਅੰਦਰ ਤੂੰ ਘੜੀ ਆਰਾਮ ਕਰ ਲੈਂਦੀ, ਫੇਰ ਤੇ ਮੈਂ ਕਹਿ ਦੇਣਾ ਸੀ ਵੀ ਉਹ ਆਰਾਮ ਕਰਨ ਡਈ ਆ। ਹੁਣ ਉਹ ਵੇਖੂਗੀ ਤਾਂ ਕਹੂਗੀ ਵੀ ਵੇਲੀ ਜਾ ਕੇ ਇਕੱਲੀ ਬੈਠੀ ਆ। ਚੱਲ ਪੁੱਤ, ਤੂੰ ਚੱਲ ਘਰ ਨੂੰ, ਤੇ ਕੋਈ ਗੱਲ ਨਹੀਂ, ਮੈਂ ਜੋਬਨ ਨਾਲ ਫੋਨ ਤੇ ਆਪ ਗੱਲ ਕਰਦੀ ਆ ਵੀ ਤੂੰ ਫੋਨ ਕਰਕੇ ਮਨਾ ਕਿਉਂ ਕੀਤਾ ਵਾ।
ਚਲੋ ਠੀਕ ਹੈ ਮੰਮੀ ਜੀ।
ਇਹ ਆਣ ਕੇ ਇੱਥੇ ਬਹਿ ਗਈ ਆ। ਜੋਬਨ ਨੇ ਇਹਨੂੰ ਮਨਾ ਕਰਤਾ ਵਾ। ਮੇਰੀ ਫੋਨ ਤੇ ਦੋ ਦਿਨ ਹੋ ਗਏ ਗੱਲ ਹੀ ਨਹੀਂ ਗੀ ਹੋਈ। ਕਿਉਂ ਮਨਾ ਕੀਤਾ ਹੋਊਗਾ? ਚੱਲ ਕੋਈ ਗੱਲ ਨਹੀਂ, ਮੈਂ ਆਪ ਹੀ ਫੋਨ ਕਰੂੰਗੀ ਉਹਨੂੰ ਤੇ ਪੁੱਛੂੰਗੀ ਵੀ ਕੀ ਕਿਹਾ ਤੂੰ ਜੋਤ ਨੂੰ, ਉਹ ਤੇ ਰੋਣ ਡਈ ਸੀਗੀ। ਇੱਕ ਆ ਭੈਣ ਆਈ ਆ, ਜੇ ਉਹਨੂੰ ਇਸ ਗੱਲ ਦਾ ਪਤਾ ਲੱਗਾ ਉਹਨੇ ਇੱਕ ਦੀਆਂ ਚਾਰ ਬਣਾਉਣੀਆਂ ਵਾ। ਕੀ ਇਹਨੂੰ ਘੜੀ ਘੜੀ ਮੈਂ ਜਵਾਬ ਦੇਵਾਂ? ਸਿਆਣੀ ਬਿਆਣੀ ਆ, ਕੁਝ ਕਹਿੰਦੀ ਚੰਗੀ ਵੀ ਨਹੀਂ ਮੈਂ ਲੱਗਦੀ। ਚੱਲ ਫੋਨ ਤੇ ਹੀ ਗੱਲ ਕਰੂੰਗੀ। ਇਹ ਆਉਂਦੇ ਆ ਨਾ ਪੈਲੀ ਚੋਂ, ਇਹਨਾਂ ਨਾਲ ਵੀ ਗੱਲ ਕਰਦੀ ਆ ਵੀ ਹੁਣ ਉਹ ਕਹਿਣ ਡਿਆ ਵੀ ਨਹੀਂ ਆਉਣਾ।